ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਪਿੰਡ ਮਹਿਰਾਜ ਦੇ ਵਿੱਚ ਪਹੁੰਚੇ ਹਾਂ। ਬਹੁਤ ਸਾਰੇ ਦੋਸਤਾਂ ਮਿੱਤਰਾਂ ਦੇ ਸਵਾਲ ਸੀ ਤੇ ਹਰ ਇੱਕ ਮੇਲੇ ਦੇ ਜਿਹੜੇ ਜਦੋਂ ਵੀ ਚੈਂਪੀਅਨ ਨਿਕਲਦੇ ਸੀ ਤਾਂ ਇੱਕ ਨਾਮ ਹਰ ਇੱਕ ਦੇ ਮੂੰਹ ਤੇ ਹੁੰਦਾ ਸੀ। ਜਦੋਂ ਅਨਾਉਂਸਮੈਂਟਾਂ ਹੁੰਦੀਆਂ ਸੀ ਮਹਿਰਾਜ ਤੇ ਉਸ ਤੋਂ ਬਾਅਦ ਕਾਲਾ ਮਹਿਰਾਜ, ਜਿੰਨੇ ਵੀ ਨਾਮ ਆਏ, ਜਿੰਨੇ ਵੀ ਮੇਲੇ ਹੋਏ, ਹਰੇਕ ਥਾਂ ਤੋਂ ਚੈਂਪੀਅਨ ਨਿਕਲਣਾ। ਅੱਜ ਮੈਂ ਉਸ ਇਨਸਾਨ ਦੇ ਨਾਲ ਤੁਹਾਡੀ ਮੁਲਾਕਾਤ ਕਰਾਉਂਗਾ ਤੇ ਬੱਕਰੀਆਂ ਦੀ ਦੁਨੀਆ 'ਚ ਕਿਵੇਂ ਆਏ, ਕਿਵੇਂ ਇਹਨਾਂ ਦਾ ਰੱਖ ਰਖਾ, ਸਾਰੀ ਗੱਲਬਾਤ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਦਾ ਜਿਹੜੇ ਚੈਨਲ ਦੇਖ ਰਹੇ ਆ ਤੇ ਤੁਹਾਡਾ ਧੰਨਵਾਦ ਬਾਈ ਬਹੁਤ ਬਹੁਤ।
ਜੀ। ਬਾਈ ਕਾਲੇ, ਮੇਰਾ ਪਹਿਲਾ ਸਵਾਲ ਹੀ ਇਹ ਆ ਕਿ ਜਦੋਂ ਬੱਕਰੀਆਂ ਰੱਖੀਆਂ ਸੀ ਕਿਵੇਂ ਆਈਡੀਆ ਆਇਆ ਵੀ ਯਾਰ ਆਪਾਂ ਬੱਕਰੀਆਂ ਵਾਲੇ ਪਾਸੇ ਆਈਏ, ਜਾਂ ਪਹਿਲਾਂ ਕੀ ਕੰਮ ਕਾਰ ਸੀ ਆਪਣਾ?
ਬੱਕਰੀਆਂ ਵਾਲੇ ਪਾਸੇ ਵੀਰੇ ਪਹਿਲਾਂ ਮੇਰਾ ਵਪਾਰ ਦਾ ਕੰਮ ਸੀਗਾ ਤੇ ਉਹਦੇ ਘਾਟਾ ਘੂਟਾ ਪੈ ਗਿਆ ਸੀ ਮੈਨੂੰ, ਉਸ ਬੰਦੇ ਪੈਸੇ ਪੂਸੇ ਰੱਖ ਗਏ ਸੀਗੇ।
ਠੀਕ ਹੈ। ਠੀਕ ਹੈ। ਠੀਕ ਹੈ।
ਤੇ ਉਦੋਂ ਬਾਅਦ ਫਿਰ ਮੈਂ ਜ਼ਮੀਨ ਜਮੂਨ ਵੇਚ ਕੇ ਤੇ ਘਰ ਇੱਥੇ ਪਾ ਲਿਆ ਸੀ ਆਹ ਜਗ੍ਹਾ ਤੇ ਆਪਾਂ।
ਠੀਕ ਹੈ।
ਤੇ ਬੱਕਰੀਆਂ ਮੇਰੇ ਕੋਲ ਪਹਿਲਾਂ ਹੀ ਸੀਗੀਆਂ, ਦੋ ਚਾਰ ਰੱਖਦਾ ਸੀ ਮੈਂ।
ਠੀਕ ਹੈ।
ਤੇ ਉਦੋਂ ਬਾਅਦ ਮੈਨੂੰ ਦੇਵ ਮਹਾਰਾਜ ਵਾਲਾ ਕਹਿੰਦਾ ਯਾਰ ਕਾਲੇ ਬੱਕਰੀਆਂ ਦਾ ਕੰਮ ਤੂੰ ਸ਼ੁਰੂ ਕਰ ਦੇ। ਮੇਰੇ ਕੋਲ ਚਾਰ ਬੱਕਰੀਆਂ ਸੀ ਬਾਈ, ਉਹ ਮੇਰੇ ਕੋਲੇ ਆਇਆ ਤੇ ਅਸੀਂ ਪਹਿਲਾ ਮੇਲਾ ਫੂਲੇ ਵਾਲੇ ਪਾਇਆ ਸੀ।
ਠੀਕ ਹੈ।
ਕੁਛ ਤਾਂ ਮਜਬੂਰੀ ਸੀ ਤੇ ਉਦੋਂ ਬਾਅਦ ਦੇ ਵਿੱਚ ਸ਼ੌਂਕ ਬਣ ਗਿਆ, ਕਿਉਂਕਿ ਜਦੋਂ ਪਹਿਲੇ ਮੇਲੇ ਬੱਕਰੀਆਂ ਪਾਈਆਂ ਤੇ ਪਹਿਲੇ ਮੇਲੇ ਆਪਣੀਆਂ ਚਾਰ ਬੱਕਰੀਆਂ ਪਾਈਆਂ ਸੀ, ਦੋ ਆ ਗਈਆਂ ਸੀ ਤੇ ਚਾਰ ਹੀ ਬੱਕਰੀਆਂ ਸੀ ਉਸ ਟਾਈਮ।
ਘਰੇ ਚਾਰ ਬੱਕਰੀਆਂ ਸੀ ਤੇ ਚਾਰੇ ਚੈਂਪੀਅਨ?
ਚਾਰ ਨਾ ਦੋ ਆ ਗਈਆਂ ਸੀ ਫਸਟ ਵੀਰੇ।
ਦੋ ਆਈਆਂ ਸੀ, ਠੀਕ ਹੈ।
ਹਾਂ, ਇੱਕ ਖੀਰੀ ਤੇ ਇੱਕ ਛੇ ਦੰਦ ਫਸਟ ਆਈ ਸੀ।
ਠੀਕ ਹੈ। ਠੀਕ ਹੈ।
ਹਾਂ।
ਬਈ ਉਹ ਬੱਕਰੀਆਂ ਨੌਲੇਜ ਸੀਗੀ ਪਹਿਲਾਂ, ਜਦੋਂ ਬੱਕਰੀਆਂ ਲੈਣ ਤੋਂ ਪਹਿਲਾਂ ਕਿਵੇਂ ਪਤਾ ਲੱਗਿਆ ਵੀ ਆਹ ਕੁਆਲਿਟੀ ਹੈ ਯਾਰ ਇਹੀ?
ਨਹੀਂ ਵੀਰੇ, ਉਦੋਂ ਆਪਾਂ ਨੂੰ ਇਹਨਾਂ ਬਾਰੇ ਮੈਨੂੰ ਕੋਈ ਪਤਾ ਨਹੀਂ ਸੀਗਾ ਤੇ ਦੇਵ ਨੂੰ ਪਤਾ ਸੀ, ਉਹ ਬੱਕਰੀਆਂ ਰੱਖਦਾ ਪੁਰਾਣਾ ਹਨਾ।
ਹੂੰ।
ਤੇ ਮੈਂ ਉਹਨੂੰ ਕਿਹਾ ਵੀ ਮੈਂ ਯਾਰ ਵੀ ਹੁਣ ਤਾਂ ਚਲੋ ਬਲੱਡ ਲਾਈਨ ਸਾਰੀ ਲਹਿਰੇ ਬੇਗੇ ਵਾਲਿਆਂ ਦੀ ਵੀ ਹੈ ਮੇਰੇ ਕੋਲੇ, ਬੱਕਰਾ ਵੀ ਦੋਨੇ ਬੱਕਰੇ ਵੀ ਲਹਿਰੇ ਬੇਗੇ ਵਾਲਿਆਂ ਦੇ ਆ।
ਠੀਕ ਹੈ।
ਉਦੋਂ ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਵੀ ਬੇਗੇ ਵਾਲਾ ਦੇਵ ਬੱਕਰੀਆਂ ਪਾਊਗਾ, ਵੀ ਆਪਣੀਆਂ ਬੱਕਰੀਆਂ ਦਾ ਕੀ ਵੱਟੀ ਦਾ, ਉਹਦਾ ਨਾਂ ਉਦੋਂ ਮਸ਼ਹੂਰ ਸੀ ਉਹ।
ਹਾਂ।
ਤੇ ਉਹ ਕਹਿੰਦਾ ਯਾਰ ਕੋਈ ਗੱਲ ਨਹੀਂ, ਕਹਿੰਦਾ ਵੀ ਤੂੰ ਪਾ।
ਠੀਕ ਹੈ।
ਤੇ ਜਦੋਂ ਅਸੀਂ ਬੱਕਰੀਆਂ ਪਾਈਆਂ ਬਾਈ, ਤੇ ਬੱਕਰੀਆਂ ਆਪਣੀਆਂ ਦੋ ਆਈਆਂ।
ਉਹਨਾਂ ਦੀ ਬੱਕਰੀ ਹਰਾ ਕੇ 6 ਦੰਦ ਚ ਆਪਣੀ ਬੱਕਰੀ ਫਸਟ ਆਈ।
ਦੇਵ ਦੀਆਂ ਬੱਕਰੀਆਂ।
ਦੇਵ ਦੀ ਬੱਕਰੀ, ਹਾਂ। ਉਦੋਂ ਆਪ ਨੂੰ ਮਾਣ ਮਹਿਸੂਸ ਹੋਇਆ ਵੀ ਹਾਂ ਯਾਰ, ਆਪਣੇ ਕੋਲੇ ਵੀ ਚੀਜ਼ ਖੜੀ ਆ।
ਠੀਕ ਹੈ ਬਈ, ਉਹਦੇ ਨਾਲ ਸੰਪਰਕ ਕਿਵੇਂ ਹੋਇਆ ਤੁਹਾਡਾ ਦੇਵ ਮਹਾਰਾਜ ਨਾਲ?
ਉਹ ਵੀਰੇ ਆਪਣੇ ਇੱਥੇ ਬੱਕਰੀਆਂ ਬਾਣਾ ਬੂਣਾ ਚ ਆਪਣੇ ਇੱਥੇ ਆਉਂਦਾ ਜਾਂਦਾ ਸੀਗਾ।
ਠੀਕ ਹੈ।
ਤੇ ਉਦੋਂ ਕੋਈ ਬੱਕਰੀ ਜੇ ਮੈਂ ਵੇਚਣਾ ਹੁੰਦਾ ਸੀ ਜਾਨਵਰ ਪਹਿਲਾਂ, ਕਿਉਂ ਮੈਂ ਰੱਖਦਾ ਸੀ ਦੋ ਬੱਕਰੀਆਂ ਰੱਖਦਾ ਸੀ ਬਸ ਤਿੰਨ। ਤੇ ਜਦੋਂ ਵੇਚਣੀ ਹੁੰਦੀ ਉਹੀ ਲੈ ਕੇ ਜਾਂਦਾ ਸੀ ਆਪਾਂ।
ਠੀਕ ਹੈ।
ਹਾਂ।
ਕਿਵੇਂ ਦਾ ਬੰਦਾ ਸੀ ਬਾਈ? ਉਹਨਾਂ ਦਾ ਨਾਮ ਬਹੁਤ ਚੱਲਦਾ।
ਹਾਂ, ਨਾਮ ਵਧੀਆ ਵੀਰੇ, ਉਹ ਬਹੁਤ ਚੰਗਾ ਬੰਦਾ।
ਠੀਕ ਹੈ।
ਤੇ ਐਵੇਂ ਕਹਦੀਏ ਆਪਣਾ ਉਹਨੇ ਬਹੁਤ ਮੇਰੇ ਤਾਂ ਉਹਨੇ ਪੈਰ ਲਾਇਆ ਬਾਈ।
ਬਾਈ ਬੱਕਰੀਆਂ ਰੱਖੀਆਂ ਬਾਈ ਕਾਲੇ, ਕਦੇ ਰਿਸ਼ਤੇ ਰੁਸ਼ਤੇਦਾਰਾਂ ਦੇ ਲਾਂਭਾ ਜਿਹਾ ਨਹੀਂ ਆਇਆ ਯਾਰ ਵੀ ਕਾਲੇ ਬੱਕਰੀਆਂ ਵਾਲੇ ਪਾਸੇ ਯਾਰ?
ਉਹ ਤਾਂ ਵੀਰੇ ਉਹ ਤਾਂ ਪਹਿਲਾਂ ਪਹਿਲਾਂ ਇਹ ਤਾਂ ਕਹਿੰਦੇ ਸੀ ਵੀਰੇ।
ਹਾਂ।
ਠੀਕ ਆ, ਬੱਕਰੀਆਂ ਦਾ ਕੀ ਕੰਮ ਆ, ਜਦੋਂ ਮੇਲੇ ਮੂਲੇ ਜਿੱਤਣ ਲੱਗ ਗਏ ਤੇ ਉਦੋਂ ਬਾਅਦ ਤਾਂ ਫਿਰ ਫੋਨ ਕਰਦਾ ਸਾਨੂੰ ਦੇ ਇੱਕ ਦੀ ਪਾਠਾ ਹੈ।
ਹਾਂ, ਠੀਕ ਆ। ਹਾਂ
ਹਾਂ, ਤੇ ਆਪਾਂ ਦੇ ਵੀ ਦਿੰਦੇ ਹਾਂ ਖਰ ਜੇ ਕੋਈ ਆ ਜਾਂਦਾ ਮਿੱਤਰ ਪਿਆਰਾ ਹਨਾ ਕੋਈ।
ਠੀਕ ਹੈ।
ਜੇ ਕਹਦੇ ਵੀ ਬਾਈ ਜਾਨਵਰ ਲੈ ਕੇ ਆਣਾ, ਆਪਾਂ ਕਹਿੰਦੇ ਕੋਈ ਗੱਲ ਨਹੀਂ ਯਾਰ, ਜਿਹੜਾ ਤੈਨੂੰ ਚੰਗਾ ਲੱਗਦਾ ਲੈ ਲਾ।
ਠੀਕ ਹੈ।
ਹਾਂ।
ਕਿੰਨੇ ਮੇਲੇ ਬਾਈ ਹੁਣ ਤੱਕ ਜਿੱਤ ਲਏ?
ਮੇਲੇ ਵੀਰੇ ਮੰਨ ਕੇ ਚਲੋ ਫੂਲੇ ਵਾਲੇ ਐਤਕੀ ਨਹੀਂ ਬੱਕਰੀਆਂ ਪਾਈਆਂ ਆਪਾਂ, ਨਹੀਂ ਫੂਲੇ ਵਾਲੇ ਵੀ ਤਿੰਨੇ ਮੇਲਿਆਂ ਦੇ ਵਿੱਚੋਂ ਮੰਨ ਕੇ ਚੱਲ ਆਈ ਵਾਰੀ ਉਹ ਆਉਂਦਾ ਆਪਣੀ।
ਮੈਨੂੰ ਲੱਗਦਾ ਐਤਕੀ ਵੀ ਕਾਲੇ ਨੂੰ ਰੋਕਿਆ ਸੀ ਯਾਰ ਵੀ ਹਰ ਵਾਰੀ ਤੂੰ ਹੀ ਲੈ ਜਾਂਦਾ ਹੈ।
ਹਾਂ ਹਾਂ ਵੀਰੇ, ਐਤਕੀ ਥੋੜੀ ਜਿਹੀ ਸੀ ਪਾਬੰਦੀ।
ਹਾਂ।
ਤੇ ਵੀ ਉਦੋਂ ਪਿਛਲੇ ਮੇਲੇ ਤਾਂ ਆਪਣੀ ਚੈਂਪੀਅਨ ਹੀ ਆਈ ਸੀ ਬੱਕਰੀ, ਡੱਬੋ ਬੱਕਰੀ ਆ ਖੜੀ ਆਪਣੇ ਕੋਲੇ
ਠੀਕ ਹੈ। ਮਹਿਰਾਜ ਦੇ 4 ਮੇਲੇ ਹੋ ਗਏ ਹਨਾ?
ਹੈ। ਫੂਲੇ ਵਾਲੇ ਦੇ, ਹਾਂ ਵੀਰੇ, ਚਾਰ ਮੇਲੇ ਹੋ ਗਏ ਤੇ ਚਾਰਾਂ ਚੋਂ ਐਤਕੀ ਵੀਰੇ ਸਨਮਾਨਿਤ ਕਰਿਆ ਸੀ ਬਾਈ ਨੇ।
ਉੱਥੋਂ ਦੇ ਫੂਲੇ ਵਾਲੇ ਦੇ ਚਾਰਾਂ ਚੋਂ ਜਾਨਵਰ ਨਿਕਲੇ। ਠੀਕ ਹੈ, ਚੌਥੇ ਤੇ।
ਠੀਕ ਹੈ, ਹਾਂ, ਚੌਥੇ ਮੇਲੇ 'ਚ ਸਨਮਾਨਿਤ ਕਰਤਾ ਸੀ ਆਪਾਂ ਨੂੰ। ਪਹਿਲਾਂ ਆਪਾਂ ਤਿੰਨੇ ਮੇਲਿਆਂ 'ਚੋਂ ਨਾਮ ਆਉਂਦੇ ਰਹੇ ਆਪਣੇ, ਕਿਤੇ ਪੱਖਾ ਆ ਗਿਆ, ਕਿਤੇ ਕੁਛ, ਕਿਤੇ ਕੁਛ। ਪਿਛਲੀ ਵਾਰੀ ਤਾਂ ਮੰਨ ਕੇ ਚਲੋ ਆਪਣੀ ਵਾਸ਼ਿੰਗ ਮਸ਼ੀਨ ਲੈ ਕੇ ਆਈ ਸੀ ਬੱਕਰੀ।
ਠੀਕ ਆ। ਤੇ ਲੌਂਗੋਵਾਲ ਤੋਂ?
ਹਾਂ, ਲੌਂਗੋਵਾਲ ਤੋਂ ਵੀ ਦੋ ਤਿੰਨ ਮੇਲੇ ਜਿੱਤੇ ਵੀਰੇ।
ਠੀਕ ਆ। ਤੇ ਇੱਕ ਭਲਾਈ ਨੇ ਹੋਇਆ ਸੀ।
ਹਾਂ, ਭਲਾਈਆਂ ਨੇ ਵੀ ਆਪਣੇ ਬੱਕਰਾ ਫਸਟ ਆ ਗਿਆ ਸੀਗਾ, ਬੱਕਰੀਆਂ ਆ ਗਈਆਂ ਸੀ, ਛੋਟੇ ਬੱਚੇ ਆ ਗਏ ਸੀਗੇ, ਕਈ ਨਾਮ ਲਿਆਂਦੇ ਸੀ ਉੱਥੋਂ ਵੀ।
ਠੀਕ ਹੈ। ਠੀਕ ਹੈ।
ਚਾਰ ਪੰਜ ਨਾ, ਚਾਰ ਪੰਜ, ਹਾਂ, ਰਖਾਲੇ ਪਾਏ ਸੀ ਵੀਰੇ, ਰਖਾਲੇ ਵੀ ਤਿੰਨ ਚਾਰ ਨਾਮ ਲੈ ਕੇ ਆਇਆ ਸੀ ਮੈਂ।
ਰਖਾਲੇ ਵੀ ਪਾਏ?
ਇੱਕ ਤਾਂ ਮੇਰੀ ਬੱਗੋ ਬੱਕਰੀ ਆਈ ਸੀ ਤੇ ਆ ਖੜੀ ਹੈ ਪਿੱਛੇ ਆਪਣੇ, ਇਹ ਫਸਟ ਆ ਗਈ ਸੀਗੀ ਪੱਠ ਖੀਰੀ।
ਠੀਕ ਹੈ। ਠੀਕ ਹੈ। ਠੀਕ ਹੈ।
ਤੇ ਇੱਕ ਬੱਕਰਾ ਆ ਗਿਆ ਸੀ ਮੇਰਾ, ਦੋ ਦੰਦ ਸੀਗਾ, ਚਾਰ ਦੰਦ ਚ ਪਾਇਆ ਸੀ, ਤੀਜੇ ਨੰਬਰ ਤੇ ਆ ਗਿਆ ਸੀ।
ਇਹ ਬਈ ਸਾਰਾ ਮਾਲ ਆ ਘਰੇ ਤਿਆਰ ਕੀਤਾ ਜਾਂ ਆਸੇ ਪਾਸੋਂ ਲਿਆ ਸੀ?
ਨਹੀਂ ਵੀਰੇ, ਵੀ ਮੰਨ ਕੇ ਚਲੋ ਇੱਕ ਦੋ ਕੁ ਬੱਕਰੀਆਂ ਜਿਹੜੀਆਂ ਲਈਆਂ ਹੋਈਆਂ ਮੇਰੀਆਂ ਤੇ ਬਾਕੀ ਸਿਰੇ ਸਾਰੀਆਂ ਘਰ ਦੀਆਂ।
ਠੀਕ ਹੈ।
ਹਾਂ।
ਮੈਂ ਦੇਖਿਆ ਕਾਲੇ ਨੂੰ ਜੇ ਮੰਡੀ 'ਚ ਕੋਈ ਬੱਕਰੀ ਜਾਂ ਪੱਠ ਪਸੰਦ ਆਉਂਦੀ ਆ ਤਾਂ ਪੈਸੇ ਨਹੀਂ ਦੇਖਦਾ, ਜਿਵੇਂ ਲਹਿਰੇ ਬੇਗੇ ਇੱਕ ਪੱਠ ਪਸੰਦ ਆਈ ਸੀ ਤੁਹਾਨੂੰ ਮੰਡੀ ਤੇ।
ਹਾਂਜੀ ਬਾਈ ਜੀ, ਆ ਖੜੀ ਆ, ਆ ਗਈ ਮੌਕੇ ਤੇ ਕੋਲੇ ਆਪਣੇ।
ਆਹੀ ਸੀ। ਹਾਂ, ਇਹ ਕਿੰਨੇ ਦੀ ਲਈ ਸੀ ਬਾਈ?
ਇਹ ਬੱਗੋ ਨਾਂ ਰੱਖਿਆ ਸੀ ਇਹਦਾ 27,000 ਮੰਗਿਆ ਸੀ ਵੀਰੇ ਉਹਨੇ ਤੇ 23,500 ਚ ਲਈ ਸੀ ਆਪਾਂ ਇਹ।
ਕਿੰਨੇ ਮੰਗੇ ਸੀ ਉਹਨੇ? ਕਿੰਨੇ 'ਚ ਲਈ ਸੀ? ਕਿੰਨੀ ਉਮਰ ਦੀ ਸੀ ਉਦੋਂ ਇਹ?
ਉਦੋਂ ਇਹ ਵੀਰੇ ਮੰਨ ਕੇ ਚਲੋ 4-5 ਮਹੀਨਿਆਂ ਦੀ ਸੀ।
4-5 ਮਹੀਨਿਆਂ ਦੀ। ਤੇ ਕਿੰਨੇ ਦੀ ਲਈ ਸੀ?
ਹਾਂ, 23,500 ਦੀ।
ਇਹ ਤਾਂ ਬਈ ਤੂੰ ਕਿਹਾ ਮੈਨੂੰ ਪਰਖ ਹੈ ਨਹੀਂ, 4 ਮਹੀਨਿਆਂ ਦੀ ਬੱਕਰੀ ਦੇ 23-24 ਹਜ਼ਾਰ ਰੁਪਈਆ ਬੰਦਾ।
ਪਤਾ ਕੀ ਹੈ ਵੀਰੇ, ਉਦੋਂ ਤਾਂ 2 ਸਾਲ 1.5 ਸਾਲ ਹੋ ਗਏ ਨਾ ਕੰਮ ਕਰਦੇ।
ਪਰਖ, ਅੱਛਾ, ਉਸ ਤੋਂ ਬਾਅਦ ਆ ਗਏ।
ਹਾਂ, ਉਦੋਂ ਤਾਂ ਪਤਾ ਲੱਗ ਗਿਆ ਸੀ ਵੀ ਹਾਂ ਯਾਰ ਆਹ ਚੀਜ਼ ਹੈਗੀ ਹੈ ਨਾ, ਹੌਸਲਾ।
ਇੱਕ ਹੌਸਲਾ ਵੀ ਹੋ ਜਾਂਦਾ ਨਾ।
ਹਾਂ ਵੀਰੇ, ਬਾਕੀ ਜੇ ਮੈਂ ਮੰਨ ਕੇ ਚਲੋ ਵੀ ਜੇ ਕੋਈ ਬੱਕਰੀ ਮੇਰੇ ਪਸੰਦ ਆ ਜੇ ਹਨਾ, ਤਾਂ ਆਪਾਂ ਨੂੰ ਪੈਸਿਆਂ ਦਾ ਕੋਈ ਜਾਨਵਰ ਚਾਹੀਦਾ।
ਠੀਕ ਹੈ। ਠੀਕ ਹੈ। ਬਈ ਕਾਲੇ, ਜੇ ਮੈਂ ਪੁੱਛਾਂ ਵੀ ਹੁਣ ਤੱਕ ਬੱਕਰੀਆਂ ਨੇ ਕੀ ਦਿੱਤਾ?
ਬੱਕਰੀਆਂ ਨੇ ਵੀਰੇ ਨਾਮ ਵੀ ਦਿੱਤਾ ਮੇਰਾ, ਠੀਕ ਹੈ, ਮੈਨੂੰ ਮੰਨ ਕੇ ਚਲੋ ਦੁਨੀਆ ਦੇ ਵਿੱਚ ਰੋਸ਼ਨ ਕਰਿਆ ਮੇਰਾ ਨਾਮ ਇਹਨਾਂ ਨੇ।
ਠੀਕ ਹੈ।
ਠੀਕ ਹੈ, ਤੇ ਬਾਕੀ ਵੀਰੇ ਆਮਦਨ ਵਧੀਆ ਬਾਈ, ਠੀਕ ਹੈ, ਮੰਨ ਕੇ ਚਲੋ
ਆਮਦਨ ਨੂੰ ਲੈ ਕੇ ਬਈ ਮੇਰਾ ਸਵਾਲ ਆ, ਆਮਦਨ ਕਿੰਨੀ ਕਾ, ਕਿਵੇਂ ਆਮਦਨ ਕੱਢਦੀਆਂ ਇਹ?
ਆਮਦਨ ਵੀਰੇ ਬੱਚੇ ਵੇਚ।
ਬੱਚੇ ਵੇਚ ਕੇ।
ਹਾਂ,
ਇੱਕ ਬੱਕਰੀ ਤੇ ਮੰਨ ਕੇ ਚਲੋ ਆਪਾਂ ਇੱਕ ਬੱਕਰੀ ਦੀ ਗੱਲ ਲੈ ਲੈਂਦੇ ਹਾਂ, ਸਿਆਲ ਦੇ ਵਿੱਚ ਇਹ ਇੱਕ ਸਾਲ 'ਚ ਕਿੰਨੀ ਆਮਦਨ ਦੇ ਸਕਦੀ ਹੈ ਇੱਕ ਬੱਕਰੀ?
ਸਾਲ ਦੇ ਵਿੱਚ ਵੀਰੇ ਇਹ ਮੰਨ ਕੇ ਚੱਲੋ ਵੀ ਜਿਵੇਂ ਹੁਣ ਮੇਰੇ ਕੋਲੇ ਚਲੋ ਮਹਾਰਾਜ ਨੇ ਆਪਾਂ ਨੂੰ ਦਿੱਤੀ ਹੈ ਦਾਤ ਹਨਾ, ਬੱਕਰਾ ਵੀ ਚੰਗਾ, ਬੱਕਰੀਆਂ ਵੀ ਚੰਗੀਆਂ, ਤੇ ਮੈਂ ਵੀਰੇ 10,000 ਤੋਂ ਉੱਪਰ ਹੀ ਬੱਚਾ ਵੇਚਿਆ, ਆਪਾਂ ਘੱਟ ਨਹੀਂ ਵੇਚਿਆ, 32 32 33 33 ਹਜ਼ਾਰ ਦੇ ਹੀ ਬੱਚੇ ਵੇਚੇ ਵਾ।
ਠੀਕ ਹੈ।
ਹਾਂ, ਚਿੱਟਾ ਬੱਕਰਾ ਪਿੱਛੇ ਜੇ ਵੇਚਿਆ ਸੀ ਇੱਕ ਮੈਂ 33,000 ਰੁਪਏ ਦਾ Tungwali ਮੰਡੀ ਦੇ ਵਿੱਚ ਸੀ ਨਾਲੇ।
ਠੀਕ ਹੈ। ਠੀਕ ਹੈ।
ਤੇ ਜੇ ਪੱਠਾਂ ਦੀ ਗੱਲ ਆ, ਅੱਗੇ ਘਰ ਦੀਆਂ ਪੱਠਾਂ ਤਿਆਰ ਕਰਕੇ ਵੇਚੀਆਂ ਸੀ, ਜਿਹੜੀਆਂ ਤਿਆਰ ਕਰੀਆਂ ਸੀਗੀਆਂ, ਉਹ ਪੱਠਾਂ ਵੇਚੀਆਂ ਵਾ 25 25 26 26 ਹਜ਼ਾਰ ਨੂੰ ਵੀਰੇ।
ਠੀਕ ਹੈ।
ਤੇ ਜਿਹੜੇ ਛੋਟੇ ਬੱਚੇ ਆ ਵਾ 15 16 ਹਜ਼ਾਰ ਦਾ ਆਮ ਹੀ ਵਿਕ ਜਾਂਦਾ।
ਠੀਕ ਹੈ।
ਮੰਨ ਕੇ ਚਲੋ 50,000 ਦੇ ਬੱਚੇ ਵੇਚਦੀ ਹੈ ਬੱਕਰੀ ਸਾਲ 'ਚ।
50,000 ਦੇ ਵਿੱਚ।
ਹਾਂ।
ਕਿੰਨਾ ਖਾ ਜਾਂਦੀ ਹੈ 50,000 ਦੇ ਦੇ ਕੇ ਆਪਾਂ?
ਖਾਣ ਤਾਂ ਵੀਰੇ ਕਿਤੇ ਆਪਾਂ ਇਹਨਾਂ ਦਾ ਮੂੰਹ ਦੇਖੇ ਨਹੀਂ ਵੀ ਕੀ ਖਾਂਦੀਆਂ ਤੇ ਕੀ ਨਹੀਂ, ਆਪਾਂ ਪਾਉਣ ਵਾਲੀ ਕੋਈ ਪਰਵਾਹ ਨਹੀਂ ਨਾ ਵੀਰੇ, ਕਿਤੇ ਨਹੀਂ ਹਿਸਾਬ ਰੱਖਿਆ ਵੀ ਇਹਨਾਂ ਦਾ ਨੀਰਾ ਗਿਣ ਲਈਏ ਚਾਹੇ ਦਾਣੇ ਗਿਣ ਲਈਏ, ਨਹੀਂ।
ਗਿਣਤੀ ਮਿਣਤੀ ਨਹੀਂ।
ਜਦੋਂ ਉਹ ਇੰਨੇ ਲੰਮੇ ਡੂੰਘੇ 'ਚ ਪਾ ਕੇ ਫਿਰ ਤਾਂ ਸਮਝਦੀਆਂ ਨਹੀਂ।
ਸਮਝ ਨਹੀਂ ਨਾ, ਕੈਲਕੂਲੇਟਰ ਚੱਕ ਲਿਆ ਤਾਂ ਫੇਰ ਸਹੀ ਗੱਲ।
ਹਾਂ, ਫੇਰ ਨਹੀਂ ਵੀਰੇ, ਫੇਰ ਨਹੀਂ ਸਮਝਦੀਆਂ। ਇਹਦਾ ਬਸ ਇੰਨਾ ਕੁ ਹੈ ਵੀ ਇੱਕ ਸੂਏ ਦੀਆਂ ਜਿਹੜੀਆਂ 4-5 ਪੱਠਾਂ ਪਾਸੇ ਕੱਢ ਲਈਆਂ, ਉਹ ਬਚਤਾ ਮੈਨੂੰ ਤਾਂ, ਤੇ ਜਿਹੜੇ ਦੂਜੇ ਬੱਚੇ ਵੇਚਦਾ ਮੈਂ ਇਹਨਾਂ ਨੂੰ ਖਵਾਉਣਾ ਵੀਰੇ, ਆਪਾਂ ਕਿਤੇ ਉਹ ਨਹੀਂ ਕਰਿਆ।
ਕਿੰਨੇ? ਹਾਂ, ਠੀਕ ਹੈ ਬਾਈ। ਹੁਣ ਆਪਣੀ ਵੀਡੀਓ ਵੀ ਵੇਖਣਗੇ ਕਈ ਭਰਾ, ਜਾਨਵਰ ਵੀ ਦੇਖਣਗੇ, ਕੁਆਲਿਟੀ ਬਹੁਤ ਘੈਂਟ ਆ। ਜਿਵੇਂ ਆਪਾਂ ਮਾਵਾਂ ਧੀਆਂ ਪੱਠਾਂ ਦੇ ਦੇਖੀਆਂ ਹਨਾ, ਕਿੱਡੀ ਘੈਂਟ ਚ ਵੇਚ ਖਰੀਦ ਇਹਨਾਂ ਚੋਂ ਵੀ ਕਰ ਦਿੰਦੇ ਆ ਬਾਈ ਜੇ ਕੋਈ ਭਰਾ ਆ ਜੇ।
ਹਾਂ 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 ਵੀਰੇ, ਹਾਂ, ਜੇ ਕੋਈ ਭਰਾ ਪਾਲਣ ਵਾਲਾ ਸ਼ੌਂਕੀਆ ਤੌਰ ਵਾਲਾ ਆ ਜੇ ਨਾ ਵੀ ਯਾਰ ਵੀ ਮੈਂ ਚੰਗੀ ਪੱਠ ਲੈ ਕੇ ਹੀ ਜਾਣੀ ਆ, ਤਾਂ ਮੈਂ ਦੇ ਦੇਣਾ।
ਹਾਂ। ਹੂੰ।
ਹੁਣ ਮੇਰੇ ਕੋਲੇ ਬੰਦਾ ਆਇਆ ਸੀਗਾ ਇੱਕ ਦੀ ਫੂਲੇ ਵਾਲੇ ਮੇਲੇ ਵੇਲੇ, ਨੂਪਗੜ੍ਹ ਤੋਂ ਆਇਆ ਸੀ।
ਠੀਕ ਹੈ।
ਉਹ ਵੀਰੇ ਆ ਕੇ ਮੈਨੂੰ ਕਹਿੰਦਾ ਵੀ ਮੈਂ ਤਾਂ ਪੱਠਾਂ ਲੈ ਕੇ ਜਾਣੀ।
ਠੀਕ ਹੈ।
ਮੈਂ ਕਿਹਾ ਯਾਰ ਵੀਰੇ ਪੱਠ ਤਾਂ ਕੋਈ ਵਿਕਾਊ ਹੈ ਨਹੀਂ। ਕਹਿੰਦਾ ਬਾਈ ਮੈਂ ਤਾਂ ਐਡੀ ਦੂਰੋਂ ਆਇਆ।
ਠੀਕ ਹੈ। ਅੱਛਾ।
ਤੇ ਉਹ ਵੀਰੇ ਚਾਰ ਜਾਨਵਰ ਲੈ ਕੇ ਗਿਆ ਆਪਾਂ ਤੋਂ, ਇੱਕ ਬੱਕਰੀ ਲੈ ਗਿਆ ਸੀ ਤੇ ਦੋ ਪੱਠਾਂ ਇੱਕ ਬੱਕਰਾ।
ਹੂੰ। ਠੀਕ ਹੈ।
ਤੇ ਮੈਂ ਕਿਹਾ ਆਪਾਂ ਉਹਦਾ ਹੱਥ ਨਹੀਂ ਫੜਿਆ, ਬੱਚੇ ਸੀਗੇ ਮੇਰੇ, ਮੰਨ ਕੇ ਚਲੋ ਪੱਠਾਂ ਸੀਗੀਆਂ ਮੇਰੀਆਂ 60,000 ਰੁਪਏ ਦੀਆਂ।
ਠੀਕ ਹੈ।
ਠੀਕ ਆ, ਆਪਾਂ ਉਹਨੂੰ 43,000 ਰੁਪਏ ਦੇ ਦਿੱਤੇ ਸੀ।
ਕਿੱਥੋਂ ਕੁ ਤੱਕ ਜਾ ਵੜੇ ਬਾਈ ਜਾਨਵਰ? 43,000।
ਹਾਂ ਹਾਂ, ਹੁਣੀ ਵੀਰੇ ਜਦੋਂ ਆ ਫੂਲੇ ਵਾਲਾ ਮੇਲਾ ਲੰਘ ਕੇ ਗਿਆ ਇੱਥੇ।
ਕਿੰਨੇ ਕੁ ਟਾਈਮ ਦੀ ਗੱਲ ਹੈ? ਚੌਥਾ ਮੇਲਾ ਲੰਘਿਆ।
ਹਾਂ, ਚੌਥਾ ਮੇਲਾ। ਹਾਂ
ਠੀਕ ਹੈ ਬਈ। ਕਿੰਨੀਆਂ ਬੱਕਰੀਆਂ ਸੀ ਤੇ ਹੁਣ ਕਿੰਨੀਆਂ?
ਵੀਰੇ, ਚਾਰ ਸੀ ਮੇਰੇ ਕੋਲ 2000 ਦੇ ਵਿੱਚ।
ਠੀਕ ਹੈ।
ਠੀਕ ਹੈ, ਤੇ ਅੱਜ ਆਪਣੇ ਕੋਲ ਸੁੱਖ ਨਾਲ 24 25 ਆ।
ਤੇ ਇਹਨਾਂ ਚੋਂ ਕਿੰਨੀਆਂ ਕੁ ਵੇਚਦੀਆਂ ਹੋਣਗੀਆਂ?
ਵੇਚੀਆਂ ਵੀ ਬਥੇਰੀਆਂ ਹੋਣਗੀਆਂ ਵੀਰੇ, 10 12 ਬੱਕਰੀਆਂ ਮਤਲਬ ਅਸੀਂ ਤਾਂ ਵੱਧ ਹੀ ਵੇਚੀਆਂ ਹੁਣ।
ਗਿਣਤੀ ਹੈ ਨਹੀਂ ਹੈ।
ਠੀਕ।
15-20 ਦੇ ਨੇੜੇ ਨੂੰ ਪਹੁੰਚਣ ਵਾਲਾ। ਉਹ ਲੈ ਵੇਚ ਦਾ ਵੀ ਕੰਮ ਕਰਦਾ ਮੈਂ, ਉਹ ਵੱਖਰੀ ਗੱਲ ਆ।
ਹਾਂ।
ਤੇ ਜਿਹੜੀਆਂ ਘਰੋਂ ਬੱਕਰੀਆਂ ਵੇਚੀਆਂ ਉਹ ਵੇਚਤੀਆਂ ਹੋਣਗੀਆਂ 20 ਦੇ ਲਗਭਗ
ਆਪਦੀਆਂ ਤਿਆਰ ਕਰ।
ਆਪਦੀਆਂ। ਹਾਂ ਵੀਰੇ।
ਠੀਕ ਹੈ।
ਹਾਂ।
ਤੇ ਕਾਲੇ ਬਾਈ, ਧੰਦਾ ਤੁਸੀਂ ਪਹਿਲਾਂ, ਇਹ ਤੋਂ ਪਹਿਲਾਂ ਤੁਸੀਂ ਕਹੇ ਵਪਾਰ ਦਾ ਕੰਮ ਕਰਦੇ ਸੀ, ਉਹ ਕਾਹਦਾ ਸੀਗਾ? ਮੱਝਾਂ ਗਾਵਾਂ ਦਾ?
ਮੱਝਾਂ ਗਾਵਾਂ ਦਾ ਸੀ।
ਕਿੰਨਾ ਕੁ ਫਰਕ ਲੱਗਦਾ ਦੋਵਾਂ ਚੀਜ਼ਾਂ 'ਚ?
ਬਾਈ ਦਿਨ ਦਿਨ ਰਾਤ ਦਾ ਫਰਕ ਆ।
ਕਿਵੇਂ, ਮਾੜਾ ਜਿਹਾ ਦੱਸਿਓ ਸਾਨੂੰ।
ਬਾਈ ਯਾਰ ਉਹ ਤਾਂ ਹੁਣ ਮੰਨ ਲਓ ਵੀ ਆਪਾਂ ਲੱਖ ਰੁਪਏ ਦੀ ਮੱਝ ਲੈਂਦੇ, ਠੀਕ ਆ, ਗਾਂ ਲੈਂਦੇ ਆ, ਗਾਂ ਵੀ 70-80 ਹਜ਼ਾਰ ਤੋਂ ਘੱਟ ਨਹੀਂ ਵੀਰੇ।
ਹਾਂ। ਹੂੰ।
ਜੇ ਉਹਨੂੰ ਕੁਝ ਹੁੰਦਾ ਗਾਂ ਛੱਡਣੀ ਪੈਂਦੀ, ਥਣ ਖੜ ਗਿਆ ਹਨਾ, ਚਾਹੇ ਰਹਿੰਦੀ ਨਹੀਂ ਉਹ ਉਹਨਾਂ ਦੇ ਵਿੱਚ ਉਹ ਆ, ਇਹ ਨੂੰ ਕੋਈ ਉਹ ਨਹੀਂ, ਜੇ ਥਣ ਖਰਾਬ ਹੋ ਗਿਆ ਤਾਂ ਵੀਰੇ ਕਰਮ ਵਾਲੀ ਦੂਜੇ ਪਾਸੇ ਮੀਟ ਵਾਲੇ ਪਾਸੇ ਜਾ ਕੇ ਵੀ ਦੇ ਜਾਂਦੀ।
ਹੂੰ। ਠੀਕ ਹੈ। ਮੀਟ 'ਚ ਵੀ ਜਾ ਵੜੂ। ਹਾਂ, ਠੀਕ ਹੈ।
ਠੀਕ ਹੈ। ਤੇ ਮੈਂ ਤਾਂ ਇਹ ਕਹਿਣਾ ਵੀ ਯਾਰ ਬੱਕਰੀਆਂ ਦਾ ਕੰਮ ਤਾਂ ਬਹੁਤ ਹੀ ਵਧੀਆ।
ਠੀਕ ਹੈ।
ਮੈਨੂੰ ਤਾਂ ਇਹਨਾਂ ਨੇ ਮੰਨ ਲਓ ਵੀ ਕਿਸੇ ਟਾਈਮ ਮੇਰੇ ਕੋਲੇ ਰੋਟੀ ਦਾ ਉਹ ਨਹੀਂ ਸੀਗਾ, ਤੇ ਅੱਜ ਆਪਾਂ ਨੂੰ ਕਰਮਾਂ ਨੇ ਬਹੁਤ।
ਹੂੰ। ਬਹੁਤ ਵਧੀਆ ਬਾਈ। ਹੁਣ ਤੱਕ ਸਭ ਤੋਂ ਮਹਿੰਗੀ ਬੱਕਰੀ ਲਈ ਕਿਹੜੀ ਹੈ ਤੇ ਵੇਚੀ ਕਿਹੜੀ ਹੈ?
ਮਹਿੰਗੀ ਵੀਰੇ
ਕਿੰਨੀ ਕੁ ਮਹਿੰਗੀ ਵੇਚੀ ਹੋਊ, ਕਿੰਨੀ ਕੁ ਮਹਿੰਗੀ ਲਈ?
ਬੱਕਰੀ ਮੈਂ ਮੰਨ ਕੇ ਚੱਲੋ ਵੀ 40-45 ਹਜ਼ਾਰ ਦਾ ਆਮ ਹੀ ਆ ਮੇਰੇ ਕੋਲ।
ਠੀਕ ਹੈ।
ਜੇ ਬੱਕਰੀਆਂ ਲਈਆਂ ਤੇ ਇੱਕ ਦੋ ਬੱਕਰੀਆਂ ਜਿਹੜੀਆਂ ਲਈਆਂ ਚੱਕਾਂ ਵਾਲੇ ਬਾਬਲ ਤੋਂ ਲਈ, ਸ਼ੇਰੀ ਬੱਕਰੀ ਇੱਥੇ ਫਿਰਦੀ ਆ ਵੱਡੀ ਸਾਰੀ ਬਣੀ ਦੀ, ਤੇ ਇਹ ਮੈਂ 52,000 ਦੀ ਲਈ ਸੀ।
ਹੂੰ। ਹੂੰ। ਅੱਛਾ। 52,000।
ਹਾਂ।
ਬਾਈ ਕਾਲੇ, ਜਿਹੜੇ ਹਿਸਾਬ ਨਾਲ ਤੁਹਾਡਾ ਨਾਂ, ਜੇ ਮੈਂ ਹੋਰ ਕੋਈ ਬੰਦੇ ਕੋਲੇ ਬੈਠਾ ਉਹਨੇ ਕਹਿਣਾ ਸੀ ਮੈਂ 1.5 ਲੱਖ ਦੀ ਲਈ ਸੀ ਬਾਈ, 2.5 ਦੀ ਵੇਚੀ ਸੀ,
ਤੇ ਨਹੀਂ ਵੀਰੇ, ਉਹਦਾ ਝੂਠ ਦਾ ਮਾਰਨ ਦਾ ਕੋਈ ਫਾਇਦਾ ਨਹੀਂ। ਆ ਬੱਕਰੀ ਹੈ ਬੋਕ ਜਿੱਡੀ ਬੱਕਰੀ ਆ ਇਹ, 41 ਇੰਚ ਹਾਈਟ ਆ ਵੀਰੇ ਦੀ।
40,000 ਦੀ ਹੈ ਬੱਕਰੀ। ਸਹੀ ਹੈ। ਠੀਕ ਹੈ ਯਾਰ ਵਾਕਈ।
ਠੀਕ ਹੈ। ਤੇ ਹਾਂ, ਇਹ ਆਪਣੇ ਪਸੰਦ ਆ ਗਈ।
ਅੱਛਾ, ਇਹ ਲਈ। ਠੀਕ ਹੈ।
ਤੇ ਇਹ ਮੈਨੂੰ ਵਿੱਚ ਬੰਦੇ ਕਹਿੰਦੇ ਵੀ ਸੀਗੇ ਮੇਰੇ ਕੋਲੇ ਆ ਕੇ ਨਾ ਇਹ ਬੱਚੇ ਮਾਰ ਗਈ ਸੀ, ਵੀ ਟੱਕਰ ਟੁੱਕਰ ਮਾਰ ਗਈ ਬੱਕਰੀ ਚਾਹੇ ਤਾਂ ਤੇ ਚਾਹੇ ਕਿਵੇਂ ਲਾ ਲਓ।
ਠੀਕ ਹੈ। ਹੂੰ।
ਵਿੱਚ ਬੰਦੇ ਮੈਨੂੰ ਕਹਿੰਦੇ ਸੀ, ਕਹਿੰਦੇ ਕਾਲੇ ਬੱਕਰੀ ਸੂੰਦੀ ਨਹੀਂ, ਇਹ ਕਰਮ ਵਾਲੇ ਦਾ ਮਹੀਨਾ ਰਹਿ ਗਿਆ, ਸੂਣ ਵਾਲੀ ਆ।
ਅੱਛਾ। ਅੱਛਾ, ਸੂਣ ਵਾਲੀ ਹੈ। ਬਾਈ ਤੂੰ ਹੁਣ ਕੈਮਰੇ 'ਚ ਵਿਖਾਤੀ, ਜੇ ਕਿਸੇ ਬੰਦੇ ਨੇ ਕਹਿਤਾ ਵੀ ਮੈਨੂੰ ਦੇ ਬਈ।
ਕੋਈ ਗੱਲ ਨਹੀਂ ਵੀਰੇ, ਕਰ ਦਾਂਗੇ ਸੇਲ ਆਪਾਂ।
ਠੀਕ ਹੈ।
ਠੀਕ ਆ, ਆਪਾਂ ਮਾਣ ਨਹੀਂ ਤੋੜਦੇ। ਹਾਂ ਦੇਖੋ ਵੀ 41 ਇੰਚ ਆ ਵੀਰੇ।
ਠੀਕ, ਕਿੰਨੀ ਹਾਈਟ ਹੋਊਗੀ ਇਹਦੀ? 41 ਇੰਚ ਹੈ।
ਹਾਂ ਦੇਖੋ ਇਹ ਚੀਜ਼ ਤੇ ਪੈਸੇ ਤਾਂ ਦੇਖੋ ਲੱਗਦੇ ਹਨਾ, ਪੈਸੇ ਤਾਂ ਪੈਣਗੇ ਲਾਉਣੇ, ਪਰ ਐਂ ਵੀ ਆਪਾਂ ਜਵਾਬ।
ਬਹੁਤ ਯਾਰ। ਹਾਂ, ਲੱਗ। ਬਾਈ ਕਾਲੇ, ਆਪਾਂ ਬਰੀਡਰ ਦੀ ਗੱਲ ਕੀਤੀ ਆ, ਜੇ ਹੁਣ ਮੰਨ ਕੇ ਚੱਲੋ ਇਹ ਬਰੀਡਰ ਆ ਜਿਵੇਂ, ਇਹਦੀ ਡਿਟੇਲ ਦੱਸਿਓ, ਇਹ ਕਿੰਨੇ ਚਿਰ ਦਾ ਹੋ ਗਿਆ?
ਇਹ ਵੀਰੇ 8 ਦੰਦ ਹੋ ਗਿਆ ਪੂਰੇ, ਤੇ ਹਾਈਟ ਇਹਦੀ 45 ਦੇ ਲਗਭਗ ਆ ਵੀਰੇ।
ਠੀਕ ਹੈ। ਕਿੰਨੀ ਹਾਈਟ ਹੋਊਗੀ? ਇਹਦਾ ਵੀ ਰਿਜ਼ਲਟ ਆ ਗਿਆ ਆਪਣੇ ਕੋਲ?
ਹਾਂ, ਇਹਦੀਆਂ ਪੱਠਾਂ ਹੈਗੀਆਂ ਵੀਰੇ ਆਪਣੇ ਕੋਲੇ।
ਠੀਕ ਹੈ।
ਠੀਕ ਹੈ। ਤੇ ਬੱਚੇ ਮੰਨ ਕੇ ਚਲੋ ਬੱਕਰੇ ਮੈਂ ਵੇਚਦੇ ਸੀਗੇ।
ਠੀਕ ਹੈ। ਕਿੰਨੇ ਬਰੀਡਰ ਆ ਬਾਈ ਹੁਣ ਤੇਰੇ ਕੋਲ ਇਸ ਵਾਰ?
ਮੇਰੇ ਕੋਲੇ ਵੀਰੇ ਦੋ ਵੱਡੇ ਆ ਤੇ ਦੋ ਛੋਟੇ ਰੱਖੇ ਆ, ਚਾਰ ਆ।
ਠੀਕ ਹੈ।
ਹੁਣ ਇਹ ਆਪਾਂ ਇਹ ਬਰੀਡਰ ਸੇਲ ਕਰਨਾ।
ਇਹ ਸੇਲ ਕਰ।
ਹਾਂ, ਇਹ ਪਤਾ ਕੀ ਹੈ ਵੀ ਹੁਣ ਤੰਗ ਬਹੁਤ ਕਰਦੇ ਆ, ਤਿੰਨ ਚਾਰ ਹੋ ਗਏ ਵੀਰੇ, ਚਾਰੇ ਪਤਾ ਕੀ ਆ ਵੀਰੇ ਉਹ ਕਰਦੇ ਆ, ਮੈਨੂੰ ਇਹ ਚੱਲ ਬੱਚੇ ਛੋਟੇ ਰੱਖ ਲਾਂਗੇ, ਤੇ ਆ ਬੱਚਾ ਸੇਲ ਕਰਦਾ ਹੈ ਕਾਲਾ।
ਠੀਕ ਹੈ। ਦੋਵੇਂ। ਚਾਰ ਹੋ ਗਏ। ਠੀਕ ਹੈ। ਠੀਕ ਹੈ। ਇਹਦਾ ਰਿਜ਼ਲਟ ਪੂਰਾ ਘੈਂਟ ਆਇਆ?
ਹਾਂ ਹਾਂ ਵੀਰੇ,
ਠੀਕ। ਊਂ ਬੱਕਰੀਆਂ ਬੁੱਕਰੀਆਂ ਵਧੀਆ ਕ੍ਰਾਸ ਕਰਦਾ?
ਹਾਂ, ਵਧੀਆ ਕ੍ਰਾਸ ਕਰਦਾ।
ਠੀਕ ਹੈ।
ਤੇ ਕੋਈ ਇਹੋ ਜਿਹੀ ਦਿੱਕਤ ਵਾਲੀ ਗੱਲ ਨਹੀਂ, ਕੋਈ ਉਹ ਬੱਚੇ ਵਧੀਆ ਕੱਢਦਾ, ਠੀਕ ਹੈ। ਤੇ ਕੋਈ ਆਪਣੇ ਕੋਲੇ ਵਧੀਆ ਬੱਚੇ ਆਏ ਆ ਇਹਦੇ ਇੱਥੇ ਪੱਠਾਂ ਫਿਰਦੀਆਂ।
ਰਿਜ਼ਲਟ ਠੀਕ।
ਤੇ
ਬਾਈ ਤੇਰੇ ਤੇ ਆ ਵਿਚਾਰ ਅੱਖ ਉੱਖ ਦਾ ਤੁਸੀਂ ਤਾਂ ਨਹੀਂ ਕਰਦੇ?
ਨਹੀਂ ਵੀਰੇ, ਮੈਨੂੰ ਕੋਈ ਵਿਚਾਰ ਨਹੀਂ।
ਹੂੰ।
ਮੈਂ ਤਾਂ ਕਹਿੰਦਾ ਖੱਟੀ ਅੱਖ ਵਾਲੀ ਵਧੀਆ ਵੀ ਮੰਨ ਕੇ ਚੱਲੋ ਵੀ ਖੱਟੀ ਅੱਖ ਵਾਲਾ ਜਿਹੜਾ ਜਾਨਵਰ ਆ, ਉਹ ਦੁੱਧ ਵੱਧ ਕੱਢਦਾ।
ਦੁੱਧ ਵੱਧ ਕੱਢਦਾ, ਤਜਰਬਾ ਤੁਹਾਡਾ।
ਹਾਂ ਹਾਂ, ਦੁੱਧ ਵੱਧ ਕੱਢਦਾ, ਚਿੱਟੀ ਵਾਲਾ ਘੱਟ।
ਚਿੱਟੀ ਵਾਲਾ ਘੱਟ ਕੱਢਦਾ।
ਹਾਂ।
ਇਹ ਗੱਲ ਮੈਂ ਵੀ ਨੋਟ ਕੀਤੀ ਹੈ ਵੀ ਜਿੰਨੇ ਅਸੀਂ ਦੁੱਧ ਚਵਾਈ ਮੇਲਿਆਂ ਤੇ ਗਏ ਆ, ਖੱਟੀ ਅੱਖ ਦੀ ਬੱਕਰੀ ਵੱਧ ਜਿੱਤੀ ਆ।
ਹਾਂ, ਖੱਟੀ ਅੱਖ ਦੀ ਵੱਧ ਆਉਂਦੀ ਹੈ ਵੀਰੇ। ਮੇਰੇ ਕੋਲ ਇੱਥੇ ਜਿਹੜੀ ਉਹ ਚੈਂਪੀਅਨ ਬੱਕਰੀ ਆ, 6 ਲੀਟਰ ਦੀ ਮਾਲਕਣਾ ਉਹ।
ਹਾਂ। ਠੀਕ ਹੈ।
ਹਾਂ।
ਦੁੱਧ ਚਵਾਈ ਚ ਵੀ ਬਾਈ ਪਾਈਆਂ ਬੱਕਰੀਆਂ?
ਦੁੱਧ ਚਵਾਈ ਚ ਨਹੀਂ ਵੀਰੇ ਅੱਜ ਤੱਕ ਪਾਈ। ਦੁੱਧ ਚਵਾਈ ਵਾਲਾ ਆਪਣੇ ਕੋਲੇ ਨਾ ਮੰਨ ਕੇ ਚੱਲੋ ਵੀ ਜਿਵੇਂ ਕਹਦੀਏ ਕੋਰਸ ਹੈ ਨਹੀਂ।
ਹੂੰ। ਕੋਰਸ ਹੈ, ਤਜਰਬਾ ਹੈ।
ਹਾਂ, ਤਜਰਬਾ ਉਹ ਹੈ ਨਹੀਂ ਗਾ। ਹੌਲੀ ਹੌਲੀ।
ਤਜਰਬਾ ਕੀਤਾ ਹੀ ਨਹੀਂ ਜਾਂ ਵੈਸੇ ਹੀ?
ਨਹੀਂ ਕੀਤਾ, ਐਤਕੀਂ ਛੱਡੀ ਸੀ ਵੀਰੇ ਬੱਕਰੀ ਯਾਰ ਮੈਂ ਵੀ ਬੱਕਰੀ ਨਾ ਇੱਥੇ ਮੁੱਲਾਪੁਰ ਪਾਉਣੀ ਸੀ।
ਹਾਂ। ਹੂੰ।
ਜਦੋਂ ਮਨ ਦੇ ਵਿੱਚ ਸੋਚਿਆ ਵੀ ਹਾਂ ਅਸੀਂ ਪਾਵਾਂਗੇ, ਬੱਕਰੀ ਦੀ ਤਿਆਰੀ ਲਾਈ, ਬੱਕਰੀ ਦਾ ਥਣ ਖਰਾਬ ਹੋ ਗਿਆ।
ਠੀਕ ਹੈ।
ਮੈਂ ਯਾਰ ਬਸ ਵੀ ਮੈਂ ਆਪਾਂ ਦੁੱਧ ਚਵਾਈ ਤਾਂ ਪਾਉਣੀ ਨਹੀਂ, ਨਸਲ ਵਾਲੇ ਪਾਸੇ ਆਪਣੇ ਕੋਲ ਹੈਗੀਆਂ ਸੁੱਖ ਨਾਲ ਵਧੀਆ, ਆਪਾਂ ਉਧਰ ਜਿੱਥੇ ਵੀ ਹੋਊਗਾ ਮੇਲਾ ਆਪਾਂ ਪਾਵਾਂਗੇ।
ਬਰੀਡਰ ਜਿਹੜੇ ਬੰਦੇ ਨੇ ਰੱਖਣਾ, ਬਰੀਡਰ ਦੀਆਂ ਕਿਹੜੀਆਂ ਨਿਸ਼ਾਨੀਆਂ, ਖਾਸ ਚੀਜ਼ ਵੀ ਬਰੀਡਰ ਦੇ ਉੱਤੇ ਸਾਰਾ ਫਾਰਮ ਖੜਦਾ ਆ?
ਬਰੀਡਰ ਮੰਨ ਕੇ ਚੱਲੋ ਵੀ ਕਿਸੇ ਚੰਗੇ ਫਾਰਮ ਦੇ ਵਿੱਚ ਦੇਖੋ ਵੀ ਚੰਗਾ ਪਾਲੀ ਹੈ ਚਾਹੇ ਵੀ ਉਹਦਾ ਬੋਕ ਪੂਰਾ ਸਿਰੇ ਦਾ, ਬੱਚੇ ਵਧੀਆ ਕੱਢਦਾ।
ਠੀਕ ਹੈ।
ਠੀਕ ਹੈ, ਆਹ ਦੇਖੋ ਬੱਚਾ ਤੁਹਾਨੂੰ ਦਿਖਾਉਣਾ।
ਹੂੰ।
ਐਸ ਲੋਟ ਲਓ ਕੰਡੀਸ਼ਨ ਉਹਦੀ, ਝਾਲਰ ਝੂਲਰ ਹੋਵੇ ਬੱਚੇ ਦੀ, ਕੰਨ ਨੱਕ ਹਨਾ।
ਠੀਕ ਠੀਕ ਹੈ।
ਆਹ ਦੇਖੋ ਆਹ ਚੀਜ਼।
ਕਿੰਨੇ ਚਿਰ ਦਾ ਹੋ ਗਿਆ ਬਾਈ?
ਇਹ ਵੀਰੇ 3.5 ਮਹੀਨਾ ਦਾ।
3.5 ਮਹੀਨੇ ਦਾ ਹੈ।
ਹਾਂ, ਹਾਈਟ ਇਹਦੀ ਹੋਊ ਵੀਰੇ 32 33 ਇੰਚ, ਇਹਦਾ ਵੱਧ ਹੋਵੇ ਆਪਾਂ ਕਿਹੜਾ ਮਿਣੀ।
ਕਿੰਨੀ ਹਾਈਟ ਹੋ ਗਈ? 32। ਠੀਕ ਹੈ।
ਹਾਂ, ਆਹ ਚੀਜ਼ ਲਓ। ਬਾਕੀ ਵੀਰੇ ਜਿਹੜਾ ਟੈਸਟੀਕਲਾਂ ਦਾ ਕਹਿ ਦਿੰਦੇ ਆ ਨਾ, ਉਹ ਕੋਈ ਬਾਹਲਾ ਨਹੀਂ ਉਹ ਹੁੰਦਾ ਵੀ ਚਲੋ ਜੇ ਗੁੰਦਮੇ ਹੋਣ ਤਾਂ ਬਾਹਲੀ ਚੰਗੀ ਗੱਲ ਆ, ਦਫਾੜ ਦਾ ਵੀ ਕੋਈ ਚੱਕਰ ਨਹੀਂ।
ਹੂੰ। ਠੀਕ ਹੈ।
ਆਪਾਂ ਨਹੀਂ ਵਹਿਮ ਮੰਨਿਆ, ਆਪਣੇ ਕੋਲ ਦੋਨੇ ਫਿਰਦੇ ਆ, ਬੰਦ ਵਾਲਾ ਵੀ ਫਿਰਦਾ ਤੇ ਦਫਾੜ ਵਾਲਾ ਵੀ ਫਿਰਦਾ।
ਠੀਕ ਹੈ। ਦੋ ਜਾਂ ਤਿੰਨ ਬੱਚਿਆਂ ਦਾ ਬਰੀਡਰ ਦਾ ਉਹ ਚੀਜ਼ਾਂ ਵੇਖਣੀਆਂ ਚਾਹੀਦੀਆਂ ਕਿ ਨਹੀਂ ਬਾਈ? ਜੇ ਵੀ ਮੰਨ ਕੇ ਚੱਲ ਜ਼ਿਆਦਾਤਰ ਬਰੀਡਰ ਆ ਜਿਹੜੇ ਉਹ ਜੇ ਉਹਨਾਂ ਤੋਂ ਬੱਕਰੀ ਲੱਗਦੀ ਆ ਤਾਂ ਉਹ ਦੋ ਬੱਚੇ ਦਿੰਦੀ ਆ ਜਾਂ ਤਿੰਨ ਦਿੰਦੀ ਆ।
ਨਹੀਂ ਵੀਰੇ, ਉਹ ਮਹਾਰਾਜ ਦੇ ਹੱਥ ਆ।
ਰੱਬ ਦੇ ਹੱਥ।
ਉਹ ਤਾਂ ਪਤਾ ਕੀ ਹੈ, ਲੋਕ ਐਵੇਂ ਕਹਿ ਦਿੰਦੇ ਆ ਮੇਰਾ ਬੱਕਰਾ ਸੂੰਦਾ ਤਿੰਨ ਬੱਚੇ ਦਿੰਦੀ ਆ। ਨਹੀਂ, ਇੱਥੇ ਮੇਰੇ ਕੋਲੇ ਬੱਕਰੀ ਫਿਰਦੀ ਆ ਇੱਥੇ, ਉਹਨੇ ਪਹਿਲੇ ਸੂਏ ਤਾਂ ਤਿੰਨ ਬੱਚੇ ਦਿੱਤੇ ਸੀ, ਦੂਜੇ ਸੂਏ ਇੱਕ ਦਿੱਤਾ।
ਹੂੰ। ਹੂੰ। ਠੀਕ ਹੈ। ਠੀਕ ਹੈ।
ਦੱਸੋ, ਇਹ ਬਰੀਡਰ ਦਾ ਉਹੀ ਸੀ, ਬੱਕਰੀ ਵੀ ਉਹੀ ਸੀ, ਇਹਦਾ ਮਹਾਰਾਜ ਦੇ ਨਾਲ।
ਹਾਂ ਤਾਂ ਸਹੀ ਗੱਲ।
ਠੀਕ ਆ, ਉਹਨੇ ਦੇਣਾ ਜਿਹੜਾ ਕੁਛ ਉਹਨੇ ਦੇਣਾ, ਪਰ ਆਪਣਾ ਹੱਕ ਆ ਮਿਹਨਤ ਕਰਨ ਦਾ, ਜੇ ਮਿਹਨਤ ਕਰੋ।
ਹੂੰ। ਠੀਕ ਹੈ। ਬਈ ਬੱਕਰੀਆਂ ਘਰੇ ਰੱਖ ਕੇ ਵੀ ਪਲ ਜਾਣਗੀਆਂ ਜਾਂ ਬਾਹਰ ਛੱਡਣੀਆਂ ਹੀ ਪੈਣਗੀਆਂ?
ਵੀਰੇ ਮੈਂ ਮੰਨ ਕੇ ਚੱਲੋ ਵੀ ਤਕਰੀਬਨ ਘਰ ਵਾਲਾ ਕੰਮ ਹੀ ਆ ਮੇਰਾ।
ਠੀਕ ਹੈ।
ਠੀਕ ਆ, ਪਹਿਲਾਂ ਮੈਂ ਪਾਲੀ ਰੱਖਿਆ ਸੀਗਾ, ਪਾਲੀ ਮੇਰਾ ਭੱਜ ਗਿਆ। ਠੀਕ ਹੈ, ਉਹ ਮੈਂ ਬੱਕਰੀਆਂ 35 ਕਰ ਲਈਆਂ ਸੀ।
ਠੀਕ ਹੈ।
ਠੀਕ ਹੈ, ਉਹ ਅੱਧ ਵਿਚਾਲੋਂ ਹਟ ਗਿਆ ਜਦੋਂ ਤੇ ਉਹਦੀ ਕੋਈ ਮਜਬੂਰੀ ਹੋ ਗਈ, ਉਹਨੂੰ ਹਟ ਗਿਆ ਉਹ। ਠੀਕ ਹੈ, ਤੇ ਉਹ ਹੁਣ ਮੁੜ ਕੇ ਮੈਨੂੰ ਉਹ 10 8-10 ਬੱਕਰੀਆਂ ਵੇਚਣੀਆਂ ਪਈਆਂ। ਠੀਕ ਹੈ, ਪਰ ਹੁਣ ਮੇਰੀਆਂ ਜਿਹੜੀਆਂ ਬੱਕਰੀਆਂ ਉਹ ਘਰੇ ਹੁੰਦੀਆਂ ਵੀਰੇ, ਉਹਨਾਂ ਨੂੰ ਕੋਈ ਬਾਹਰ ਦਾ ਨਹੀਂ, ਕੋਈ ਅੰਦਰ ਦਾ।
ਠੀਕ ਹੈ।
ਜੇ ਕੱਢ ਲਈਆਂ ਤਾਂ ਵੀ ਨਹੀਂ, ਜੇ ਘਰੇ ਖੜੀਆਂ ਤਾਂ ਘਰੇ ਖੜੀਆਂ, ਸਾਂਭਦੀਆਂ ਵੀਰੇ, ਸਾਂਭਦੀਆਂ ਘਰੇ।
ਮਨ ਸਾਂਭ ਜਾਣਗੇ ਘਰੇ ਵੀ।
ਹੁਣ ਮੈਂ ਪੱਠਾਂ ਤਿਆਰ ਕਰੀਆਂ ਘਰੇ ਆਪਣੀਆਂ, ਤੁਹਾਨੂੰ ਦਿਖਾਉਣਾ।
ਠੀਕ ਹੈ।
6-7 ਪੱਠਾਂ ਤਿਆਰ ਕਰੀਆਂ।
ਠੀਕ ਹੈ।
ਠੀਕ ਹੈ, ਉਹ ਮੰਨ ਕੇ ਚਲੋ ਵੀ ਹੌਲੀ ਹੌਲੀ ਨੌਲੇਜ ਆਈ ਵੀ ਹਾਂ ਉਹ ਹਨਾ। ਹੁਣ ਪਹਿਲਾਂ ਮੈਂ ਕੀ ਕਰਦਾ ਸੀ, ਪਹਿਲਾਂ ਮੈਂ ਛੋਟੀਆਂ ਪੱਠਾਂ ਲਵਾ ਦਿੰਦਾ ਸੀ ਵੀ ਯਾਰ ਦੋ ਦੰਦ ਪੱਠ ਲਵਾ ਤੀ।
ਠੀਕ ਹੈ।
ਠੀਕ ਹੈ, ਉਹ ਕਾਠ ਨਹੀਂ ਕਰਦੀ ਸੀ। ਹੁਣ ਚਾਰ ਚਾਰ ਦੰਦ ਕਰਕੇ ਪੱਠਾਂ ਹਜੇ ਘਰਿਆਈਆਂ ਨਹੀਂ, ਘਰਿਆਉਣੀਆਂ ਗਾਂ ਸ਼ਾਇਦ।
ਕੀ ਕਾਰਨ ਆ ਬਾਈ ਚਾਰ ਦੰਦ ਤੇ ਪੱਠਾਂ?
ਵੀਰੇ ਕਾਠ ਕਰ ਜਾਂਦੀ ਹੈ ਬੱਕਰੀ।
ਕੱਦ ਕਾਠ ਕਰ।
ਹਾਂ।
ਠੀਕ ਹੈ।
ਕੱਦ ਕਾਠ ਕਰਦੀ ਆ। ਮੈਂ ਚਾਰ ਪੱਠਾਂ ਤਿਆਰ ਕਰੀਆਂ, ਇੱਥੇ ਫਿਰਦੀਆਂ। ਮੰਨ ਕੇ ਚੱਲੋ ਵੀ ਹੁਣ ਇਹਨਾਂ ਦੀ ਹਾਈਟ 38 38 ਦੇ ਪਲੱਸ ਹੋਈ ਪਈ ਆ।
ਠੀਕ ਹੈ।
ਠੀਕ ਹੈ।
ਹਜੇ ਗੱਭਣ ਕਰਾਈਆਂ ਨਹੀਂ?
ਗੱਭਣ ਨਹੀਂ ਕਰਾਈਆਂ ਹਜੇ। ਇੱਕ ਆਹ ਪੱਠ ਹੈਗੀ ਆ ਮੇਰੀ, ਜਿਹੜੀ ਪੰਜ ਵਾਰੀ ਇਨਾਮ ਜਿੱਤੀ ਹੋਈ ਬੱਕਰੀ ਆ, ਪੰਜ ਇਨਾਮਾਂ ਦੇ ਵਿੱਚ ਆਈ ਵੀ ਉਹਦੀ ਬੱਕਰੀ ਆ, ਪੱਠ ਹੈਗੀ।
ਠੀਕ ਹੈ।
ਠੀਕ ਹੈ, ਇਹਦੀ ਵੀ ਉਹ ਹਾਂ, ਬੱਕਰੀ ਇੱਥੇ ਫਿਰਦੀ ਆ।
ਸੋਹਣੇ ਮੂੰਹ ਦੀ ਆ।
ਉਹ ਮੰਨ ਕੇ ਚਲੋ ਵੀ 5-6 ਮੇਲੇ ਜਿੱਤ ਗਈ ਉਹ, ਜਿਹੜੇ ਮੇਲੇ ਜਾਂਦੀ ਸੀ ਉਹ, ਚਾਹੇ ਪਹਿਲਾ ਚਾਹੇ ਦੂਜਾ।
ਠੀਕ ਹੈ।
ਠੀਕ ਹੈ, ਮੈਂ ਪੱਠਾਂ ਗਈਆਂ ਇਸ ਰੂਟ ਤੇ ਸਾਂਭੋ ਵੀਰੇ, ਮੈਂ ਵੀ ਸਾਂਭੋ ਯਾਰ ਚੀਜ਼ ਮਿਹਨਤ ਦਿੰਦੀ ਆ। ਮੇਰੀਆਂ ਆਹ ਪੱਠ ਜਿਹੜੀ ਲਾਲ ਪੱਠ ਹੈਗੀ, ਠੀਕ ਹੈ, ਲਹਿਰੇ ਬੇਗੇ ਪਾਠ ਕਰਾਇਆ ਸੀਗਾ ਸੁਖਮਨੀ ਸਾਹਿਬ ਦਾ ਉਦੋਂ, ਤੇ ਉੱਥੇ ਬੰਦੇ ਐਂ ਕਹਿੰਦੇ ਸੀ ਮੈਨੂੰ ਵੀ ਮੁੱਲ ਕਰ ਯਾਰ ਤੂੰ ਕਿੰਨਾ ਕਰਦਾ। ਠੀਕ ਹੈ, ਉਹਨਾਂ ਨੂੰ ਇਹ ਸੀ ਵੱਧ ਤੋਂ ਵੱਧ ਹੁੱਬ ਕੇ ਲੱਖ ਮੰਗ ਲੂ। ਠੀਕ ਹੈ, ਕਹਿ ਵੀ ਦਿੱਤਾ ਸੀ ਮੈਨੂੰ ਕਿਸੇ ਬੰਦੇ ਨੇ, ਕਹਿੰਦਾ ਤੂੰ ਮੁੱਲ ਤਾਂ ਕਰ, ਲੱਖ ਮੰਗ, 1.5 ਲੱਖ ਮੰਗ, ਵੀ ਮੁੱਲ ਕਰ ਦੂੰ, ਇਹ ਨਹੀਂ ਤਾਂ। ਮੈਂ ਵੀ ਨਹੀਂ ਆ ਵੇਚਣੀ ਨਹੀਂ ਇਹ। ਠੀਕ ਹੈ, ਬੰਦੇ ਲੱਖ ਨੂੰ ਲੈਣ ਨੂੰ ਤਿਆਰ ਸੀ।
ਠੀਕ ਹੈ ਬਾਈ, ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ, ਮਹਿਰਾਜ ਪਿੰਡ ਕਿੱਥੇ ਰਹਿ ਜਾਂਦਾ ਹੈ?
ਵੀਰੇ ਪਿੰਡ ਮਹਿਰਾਜ।
ਇਹ ਕੈਪਟਨ ਮਹਾਰਾਜ ਉਹੀ ਹੈ ਕੈਪਟਨ ਵਾਲਾ?
ਹਾਂ, ਕੈਪਟਨ ਅਮਰਿੰਦਰ ਸਿੰਘ ਵਾਲਾ ਪਿੰਡ ਆ ਜੀ।
ਠੀਕ ਹੈ।
ਕੈਪਟਨ ਅਮਰਿੰਦਰ ਸਿੰਘ ਸਾਡਾ ਪੀੜ੍ਹੀ ਦੇ ਵਿੱਚ ਭਤੀਜਾ ਲੱਗਦਾ।
ਭਤੀਜਾ।
ਹਾਂ।
ਠੀਕ ਹੈ।
ਠੀਕ ਹੈ, ਪਿੰਡ ਮਹਿਰਾਜ ਆ ਵੀਰੇ। ਰਾਮਪੁਰੇ ਫੂਲ ਤੋਂ ਮੇਰਾ ਜਿਹੜਾ ਪਿੰਡ ਮਹਿਰਾਜ ਦੇ ਟੱਲ ਵਾਲੀ ਦੇ ਕੋਠੇ ਆ।
ਟੱਲ ਵਾਲੀ ਤੋਂ।
ਹਾਂ, ਥਰਮਲ ਪਲਾਂਟ ਦੀ ਬੈਕ ਸਾਈਡ।
ਠੀਕ ਹੈ।
ਠੀਕ ਹੈ, ਜਿਹਦਾ ਲਹਿਰੇ ਮੁਹੱਬਤ ਆਉਂਦੇ ਆ 4 ਕਿਲੋਮੀਟਰ ਹੈ। ਜੇ ਰਾਮਪੁਰੇ ਤੋਂ ਆਉਣਾ ਹੈ ਤਾਂ 6 ਕਿਲੋਮੀਟਰ ਹੈ, ਭੁੱਚੋ ਤੋਂ ਆਉਣਾ 15 ਕਿਲੋਮੀਟਰ ਹੈ।
ਠੀਕ ਹੈ।
ਠੀਕ ਹੈ, ਲਹਿਰਾ ਬੇਗਾ ਹੋ ਕੇ ਆਉਣਾ ਪੈਂਦਾ ਭੁੱਚੋ ਤੋਂ।
ਠੀਕ ਹੈ।
ਤੇ ਕਿਸੇ ਜੇ ਇਧਰ ਰਾਮਪੁਰੇ ਵਾਲੀ ਸਾਈਡ ਤੋਂ ਬੰਦਾ ਆਉਂਦਾ ਤਾਂ ਸੌਂਦੇ ਲਹਿਰੇ ਤੋਂ ਵੀ ਆਪਣੇ ਕੋਠਿਆਂ ਨੂੰ ਸੜਕ ਆਉਂਦੀ ਹੈ।
ਤੇ ਬਾਈ ਮੰਡੀਆਂ ਮੁੰਡੀਆਂ ਕਿਹੜੀਆਂ ਕਰਦੇ?
ਮੰਡੀਆਂ ਵੀਰੇ ਬਾਗੀ ਤਕਰੀਬਨ ਸਾਰੀਆਂ ਤੇ ਵਗ ਜਾਂਦਾ, ਮਾਲ ਲੈ ਕੇ ਮੈਂ ਵੱਧ ਵੀਰਵਾਰ ਤੇ।